ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਆਪਾਂ ਗਾਵਾਂ ਦੇ ਫਾਰਮ ਦੇ ਵਿੱਚ ਬਣਾਉਂਦੇ ਪਏ ਆ। ਇੱਕ ਅੱਜ ਸਾਹਮਣੇ ਸਕਰੀਨ ਤੇ ਆਪਾਂ ਜਿਹੜੀ ਬੈਠ ਦੇਖਦੇ ਪਏ ਆ, ਇਹ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਹੋਗੇ ਜੀ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਰਾਜੂ ਜੀ, ਫਤਿਹਪੁਰ ਪਿੰਡੀ, ਨੇੜੇ ਤਪਾ ਪੈਂਦਾ ਹੈ, ਜ਼ਿਲ੍ਹਾ ਬਰਨਾਲਾ।
ਠੀਕ ਹੈ, ਮੋਬਾਈਲ ਨੰਬਰ ਆਪਣਾ?
8699030182।
81990।
86990।
86990।
30182।
30182।
ਹਾਂਜੀ।
ਜਿਹੜੇ ਆਪਾਂ ਬੈੜ ਦੇਖੀ ਜਾਂਦੇ ਆ, ਇਹ ਕਿਹੜਾ ਸੂਆ ਸੂੰਦੀ ਆ?
ਦੂਜਾ ਸੂਆ ਸੂੰਦੀ ਹੈ ਜੀ।
ਇਹ ਆਪਣੀ ਘਰ ਦੀ ਪਾਲੀ ਹੋਈ ਬੈੜ ਆ?
ਹਾਂ, ਘਰ ਦੀ ਹੈ ਜੀ।
ਠੀਕ ਹੈ, ਕੈ ਕੁ ਦਿਨ ਬਾਕੀ ਹੈ ਇਹਦੇ?
ਇਹਦੇ 15 ਦਿਨ ਬਾਕੀ ਹੈ ਜੀ।
15 ਦਿਨ ਇਹਦੇ ਸੂਣ ਚ ਬਾਕੀ ਪਏ ਆ।
ਹਾਂਜੀ।
ਪਿਛਲੀ ਵਾਰ ਦਾ ਰਿਕਾਰਡ ਇਹਦਾ ਕੀ ਰਿਹਾ?
23-24 ਕਿਲੋ ਦਾ ਰਿਹਾ ਜੀ।
23-24 ਕਿਲੋ ਦਾ।
ਹਾਂਜੀ।
ਅੱਜ ਦਿਨ ਰਹਿ ਗਏ ਜੇ 8-10 ਹਨਾ?
ਹਾਂਜੀ।
ਠੀਕ ਹੈ, ਇਹ ਕੀ ਅੰਦਾਜ਼ਾ ਲਈ ਦੁੱਧ ਕਿੰਨਾ ਪਾ ਦੂਗੀ ਇਹ?
ਦੁੱਧ ਦੇ 30 ਕਿਲੋ ਜੀ।
ਠੀਕ ਹੈ, ਇਹਦੇ ਕਿਹੜਾ ਸੀਮਨ ਲੱਗਿਆ ਪਤਾ ਕੁਛ?
ਇਹਦੇ ਅਰਮਾਡਾ ਲੱਗਿਆ ਜੀ।
ਅਰਮਾਡਾ ਦਾ ਸੀਮਨ ਆ।
ਹਾਂਜੀ।
ਠੀਕ ਹੈ, ਤੇ ਚੋਣ ਚਵਾਜੀ ਇੱਕ ਨੰਬਰ ਆ?
ਇੱਕ ਨੰਬਰ ਹੈ ਜੀ।
ਭਾਅ ਇਹਦਾ ਕੀ ਕਰਿਆ?
ਭਾਅ ਇਹਦਾ 82,000 ਰੁਪਏ ਦੇਣ ਲੈਣੀ ਹੈ।
ਮਾਨਤਾਨ ਹੋ ਜਾਊਗਾ?
ਹਾਂ, ਮਾਨਤਾਨ ਹੋ ਜੀ।
ਤੋਰੀ ਬਾਹਰ ਨੂੰ ਉਹਨੂੰ। ਸੋ ਵੀਰੋ, 82,000 ਦੇ ਵਿੱਚ ਮਾਨਤਾਨ ਹੋ ਜੂ। ਐਤਕੀ ਮੰਨ ਕੇ ਚੱਲੇ ਵੀ ਦੁੱਧ 25 ਤੋਂ ਪਾਰ ਦੇ ਦੂਗੀ।
ਹਾਂ ਹਾਂ।
ਸੋ ਚੰਗੀ ਕਿ ਵੱਧ ਵੀ ਪਾ ਦੂਗੀ, ਪਰ ਬੈੜ ਬਹੁਤ ਲੰਬੀ ਆ, ਵੱਡੀ ਕੱਦ ਕਾਠ, ਵਜਨ ਮੌਜੂਦ ਆ ਤੇ 82,000 ਰੁਪਏ ਕੀਮਤ ਆ। ਰੇਟ ਬਿਲਕੁਲ ਜੈਨੂਅਨ ਆ, ਮੰਗਣ ਨੂੰ ਚਾਹੇ ਲੱਖ ਇੱਕ 10, ਕੋਈ ਫਾਲਤੂ ਵੀਰ ਨੇ ਪੈਸਾ ਨਹੀਂ ਮੰਗਿਆ, ਜੈਨੂਅਨ ਜਿਹਾ ਰੇਟ ਆ। ਤੇ ਕੱਲੀ ਕੱਚੀ ਕੱਚੀ ਆ 10-12 ਦਿਨਾਂ ਦੀ। ਸੋ ਥਣ ਹਵਾਨਾ ਦੇਖ ਸਕਦੇ ਸੋਹਣਾ ਫਾੜੀ ਵਾਲਾ ਹਵਾਨਾ, ਕੱਚੀ ਕੱਚੀ ਆ, ਫਿੱਟ ਫਾੜ ਲੇਵਾ ਬਿਲਕੁਲ ਪੂਰਾ ਫਿਟਿੰਗ ਵਾਲਾ, ਜਿੰਦ ਜਾਨ ਬਹੁਤ ਆ, ਰਾਜੀ ਸੰਮੀ ਬੜੀ ਵੀ। ਕੈ ਕੁ ਮਹੀਨੇ ਹੋ ਗਏ ਇਹਨੂੰ ਡਰਾਈ ਕਰੀ ਨੂੰ ਵੀਰੇ?
ਇਹਨੂੰ 2.25 ਮਹੀਨੇ ਹੋ ਗਏ ਸਹੀ।
2.25 ਮਹੀਨੇ ਹੋ ਗਏ ਡਰਾਈ ਕਰੀ ਨੂੰ।
ਹਾਂਜੀ ਹਾਂਜੀ।
ਠੀਕ ਹੈ, ਸੀਮਨ ਰਵਾਡਾ ਲੱਗਿਆ ਵਾ।
ਅਰਮਾਡਾ ਦਾ ਜੀ।
ਨੰਬਰ ਬੋਲ ਜੀ ਦੁਬਾਰੇ ਆਪਣਾ।
8699030182।
ਸੋ ਪਿੰਡ ਆ ਗਿਆ ਮਹਿਤਾ ਕਹਿੰਦਾ ਜਿਹਨੂੰ।
ਫਤਿਹਪੁਰ ਪਿੰਡੀ ਮਹਿਤਾ ਕਹਿੰਦੇ ਨੇ।
ਠੀਕ ਹੈ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਹਾਂ, ਜ਼ਿਲ੍ਹਾ ਸੀ।
ਸੋ ਕੋਈ ਵੀ ਵੀਰ ਇਸ ਬੈਡ ਨੂੰ ਖਰੀਦਣ ਦਾ ਚਾਹਵਾਨ ਹੋਵੇ, ਦਿੱਤੇ ਗਏ ਨੰਬਰ ਤੇ ਸੰਪਰਕ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ।